ਸੜਕ ਤੇ ਲੰਮੇ ਪਏ ਪੁਲਿਸ ਮੁਲਾਜ਼ਮ ਦੀਆਂ ਇਹ ਤਸਵੀਰਾਂ ਜਲੰਧਰ ਦੀਆਂ ਹਨ। ਆਖਰ ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਇਹ ਸੜਕ ਦੇ ਉੱਪਰ ਲੰਬਾ ਕਿਉਂ ਪਿਆ ਹੈ ਅਤੇ ਕੁਝ ਲੋਕ ਇਸ ਨੂੰ ਉਠਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਇਹ ਜ਼ਬਰਦਸਤੀ ਪੁਲਿਸ ਅਧਿਕਾਰੀ ਸੜਕ ਤੇ ਲੰਮਾ ਪੈ ਕੇ ਦਰਅਸਲ ਆਪਣੇ ਹੀ ਮਹਿਕਮੇ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਿਹਾ ਹੈ। ਜਲੰਧਰ ਦੇ ਭੋਗਪੁਰ ਵਿਖੇ ਪੁਲਿਸ ਹੋਮਗਾਰਡ ਮੁਲਾਜ਼ਮ ਨੇ ਆਪਣੇ ਹੀ ਮਹਿਕਮੇ ਦੇ ਖਿਲਾਫ ਜਲੰਧਰ ਜੰਮੂ ਨੈਸ਼ਨਲ ਹਾਈਵੇ ਬੰਦ ਕਰਕੇ ਪ੍ਰਦਰਸ਼ਨ ਕੀਤਾ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਇਸ ਦੇ ਵੱਲੋਂ ਚੋਰਾਂ ਨੂੰ ਛੱਡਣ ਦੇ ਇਲਜ਼ਾਮ ਲਗਾਏ ਜਾ ਰਹੇ ਹਨ। ਮਿਲੀ ਜਾਣਕਾਰੀ ਦੇ ਅਨੁਸਾਰ ਇਸ ਹੋਮਗਾਰਡ ਮੁਲਾਜ਼ਮ ਦੇ ਵੱਲੋਂ ਕੁਝ ਦਿਨ ਪਹਿਲਾਂ ਚੋਰਾਂ ਨੂੰ ਫੜਾਇਆ ਗਿਆ ਸੀ ਅਤੇ ਥਾਣੇ ਭੇਜਿਆ ਗਿਆ ਸੀ। ਇਸ ਦੇ ਕਹਿਣ ਦੇ ਮੁਤਾਬਕ ਥਾਣਾ ਭੋਗਪੁਰ ਦੇ ਵੱਲੋਂ ਕੁਝ ਸਮੇਂ ਬਾਅਦ ਹੀ ਚੋਰਾਂ ਨੂੰ ਛੱਡ ਦਿੱਤਾ ਗਿਆ, ਜਿਸ ਦੇ ਵਿਰੋਧ ਦੇ ਵਿੱਚ ਇਸ ਮੁਲਾਜ਼ਮ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਸੜਕ ਤੇ ਲੰਮੇ ਪੈ ਕੇ ਆਪਣੇ ਹੀ ਮਹਿਕਮੇ ਤੇ ਇਹ ਵੱਡੇ ਇਲਜ਼ਾਮ ਲਗਾ ਰਿਹਾ ਹੈ।
ਉੱਥੇ ਕੋਈ ਲੜਕੇ ਝਗੜਾ ਹੋਇਆ ਸੀਗਾ ਲੜਕਿਆਂ ਦਾ, ਉੱਥੇ ਮੌਕੇ 'ਤੇ ਗਿਆ। ਉੱਥੋਂ ਮੌਕੇ 'ਤੇ ਜਿਹੜੇ ਮੁੰਡੇ ਲਿਆਂਦੇ ਸੀ, ਉਹਨਾਂ ਦੀ ਜਿਹੜੀ ਆ ਪ੍ਰੀਵੈਂਟਿਵ ਅਸੀਂ ਲੈ ਲਿਆ ਸੀਗਾ। ਬਾਕੀ ਐਸ ਡੀ ਐਮ ਨੇ ਉਹ ਉੱਥੋਂ ਉਹਨਾਂ ਨੇ ਐਸ ਡੀ ਐਮ ਕੋਰਟ ਨੇ ਉਹਨਾਂ ਦੀ ਬੇਲ ਲੈ ਲਈ ਹੈ, ਠੀਕ ਹੈ। ਅਤੇ ਜਦੋਂ ਬੇਲ ਲੈ ਲਈ, ਬੇਲ 'ਤੇ ਰਿਲੀਜ਼ ਤਾਂ ਕਰਨਾ ਹੀ ਸੀ, ਠੀਕ ਹੈ। ਬਾਕੀ ਜਿਹੜੀ ਕੋਈ ਇਹ ਕਹਿ ਰਿਹਾ ਵੀ ਮੇਰੇ ਨਾਲ ਕੋਈ ਗੱਲ ਪਈ, ਇਹੋ ਜਿਹੀ ਕੋਈ ਗੱਲ ਨਹੀਂ, ਨਾ ਇਹਨੇ ਕੋਈ ਇਹੋ ਜਿਹੀ ਸਾਡੇ ਕੋਲ ਮੈਨੂੰ ਮੇਰੇ ਧਿਆਨ 'ਚ ਲਿਆਂਦੀ ਹੈ, ਕਿਉਂਕਿ ਇਹ ਨਹੀਂ ਹੁੰਦਾ ਵੀ ਜੇ ਮੇਰੇ ਮੁਲਾਜ਼ਮ ਨਾਲ ਕੋਈ ਹੋਊਗਾ ਤਾਂ ਅਸੀਂ ਉਹਨੂੰ ਆਰਾਮ ਦੇ ਨਾਲ ਅੱਖੋਂ ਪਰੋਖੇ ਕਰ ਦਿਆਂਗੇ।
ਕਿਉਂਕਿ ਉਹ ਇਲਜ਼ਾਮ ਇਹੀ ਲਾ ਰਿਹਾ, ਅੱਜ ਉਹਨੇ ਧਰਨਾ ਵੀ ਉੱਥੇ ਲਾਤਾ, ਲੰਮੇ ਪੈ ਗਿਆ ਸੜਕ ਦੇ ਉੱਪਰ ਤੇ ਉਹਨੇ ਧਰਨਾ ਲਾਤਾ ਤੇ ਉਹਦਾ ਕਹਿਣਾ ਇਹੀ ਆ ਕਿ ਮੇਰੀ ਵਰਦੀ ਵੀ ਫਾੜੀ ਗਈ ਹੈ। ਨਾਲ ਉਹਦਾ ਇਹ ਵੀ ਕਹਿਣਾ ਵਾ ਕਿ ਇੱਕ ਮੁਲਾਜ਼ਮ ਵੱਲੋਂ ਉਹਦੇ ਲੰਮੇ ਪਿਆ ਸੀ ਉਹ ਸੜਕ ਦੇ ਉੱਤੇ ਤੇ ਇੱਕ ਮੁਲਾਜ਼ਮ ਵੱਲੋਂ, ਆਪਣੇ ਭੋਗਪੁਰ ਥਾਣੇ ਦਾ ਮੁਲਾਜ਼ਮ ਹੀ ਆ, ਮੁਜਾ- ਮੁਲਾਜ਼ਮ ਵੱਲੋਂ ਉਹਨੂੰ ਠੁੱਡੇ ਮਾਰ ਕੇ ਉਠਾਇਆ ਗਿਆ ਉੱਥੋਂ।
ਇਹ ਨਹੀਂ ਹੋ ਸਕਦਾ ਕਦੀ ਵੀ ਮੁਲਾਜ਼ਮ ਤਾਂ ਇੱਕ ਦੂਜੇ ਮੁਲਾਜ਼ਮ ਨੂੰ ਕਦੀ ਠੁੱਡੇ ਮਾਰੂਗਾ ਜਾਂ ਕਿਵੇਂ ਓਪਨਲੀ ਸੜਕ ਦੇ ਵਿੱਚ, ਠੀਕ ਆ। ਹੋ ਸਕਦਾ ਥੋੜ੍ਹਾ ਜਿਹਾ ਉਹ ਉਹ ਵੀ ਹੁਣ ਮੈਂ ਕੈਮਰੇ ਸਾਹਮਣੇ ਨਹੀਂ ਕਰ ਸਕਦਾ, ਅਤੇ ਉਹਦੇ ਬਾਰੇ ਵੀ ਥੋੜ੍ਹਾ ਜਿਹਾ ਪਤਾ ਚੱਲਿਆ ਵੀ ਕੁਛ ਮਾੜਾ ਮੋਟਾ ਹੋਊਗਾ ਕੁਛ, ਠੀਕ ਆ।
ਹਾਂਜੀ, ਠੀਕ ਹੈ ਜੀ।
ਜੋ ਵੀ ਨਾ ਕੋਈ ਨਹੀਂ, ਖੁੱਲ੍ਹ ਕੇ ਮੈਂ ਹੀ ਕਰਨੀ।
ਕੋਈ ਖੁੱਲ੍ਹ ਕੇ ਗੱਲ ਕਰੋ ਸਰ, ਕੋਈ ਚੱਕਰ ਨਹੀਂ।
ਉਹਦੇ ਵਿੱਚ ਥੋੜ੍ਹਾ ਇਹ ਵੀ ਐਡਿਕਟਡ ਹੈ ਆ, ਅਤੇ ਬਾਕੀ ਕੋਈ ਠੁੱਡੇ ਮਾਰਨ ਵਾਲੀ ਜਾਂ ਉਹਦੀ ਵਰਦੀ ਪਾੜਨ ਵਾਲੀ ਜਾਂ ਉਹਦੇ ਗਲ ਪੈਣ ਵਾਲੀ ਕੋਈ ਗੱਲ ਨਹੀਂ ਇਹੋ ਜਿਹੀ।
ਹਾਂਜੀ। ਤੁਹਾਡੇ ਵੱਲੋਂ ਸਰ ਕੀ ਕਾਰਵਾਈ ਕੀਤੀ ਜਾਏਗੀ ਇਸ ਮਸਲੇ 'ਚ?
ਕਾਰਵਾਈ ਜਿਹੜੀ ਮੇਰੀ ਜੋ ਲੜਾਈ ਵਾਲੇ ਸੀ ਲੜਕੇ, ਉਹਨਾਂ ਦਾ ਤਾਂ ਅਸੀਂ ਉਹ ਕਰ ਲਿਆ ਉਦੋਂ ਹੀ, ਠੀਕ ਹੈ।
ਹਾਂਜੀ,
ਬਾਕੀ ਇਹਦਾ ਜੇ ਕੋਈ ਹੈ ਸੀ ਤਾਂ ਮੈਨੂੰ ਆ ਕੇ ਦੱਸਦਾ, ਮੈਨੂੰ ਕੰਪਲੇਂਟ ਦਿੰਦਾ, ਅਸੀਂ ਕਾਰਵਾਈ ਕਰਦੇ।
ਤੁਹਾਡੇ ਨਾਲ ਕੋਈ ਸਰ ਇਸ ਮਸਲੇ 'ਚ ਗੱਲ ਨਹੀਂ ਹੋਈ?
ਨਹੀਂ, ਮੇਰੇ ਨਾਲ ਨਹੀਂ, ਮੇਰੇ ਨਹੀਂ ਧਿਆਨ
ਕਿਉਂਕਿ ਉਹਦਾ ਤਾਂ ਕਹਿਣਾ ਇਹੀ ਆ ਵੀ ਅਫਸਰਾਂ ਨਾਲ, ਐਸਐਚਓ ਸਾਹਿਬ ਨੂੰ ਮੈਂ ਸਾਰੇ ਧਿਆਨ 'ਚ ਗੱਲ ਲਿਆਂਦੀ ਆ।
ਨਹੀਂ। ਮੇਰੇ ਕੋਲ ਤਾਂ ਜਦੋਂ ਵੀ ਕਿਤੇ ਇਹ ਲੈ ਕੇ ਆਉਂਦਾ, ਇਮੀਡੀਏਟਲੀ ਮੈਂ ਤਾਂ ਜੋ ਕਾਰਵਾਈ ਬਣਦੀ ਕਰ ਦਈਦੀ ਆ।
ਹਾਂਜੀ।
SMZ News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।